ਸਾਡੀ ਨਾਮ ਨਾਲੋਂ ਹੀ ਟੁੱਟੀ ਹੈ। ਟੂਟੀ ਗਾਢਨਹਾਰ ਗੋੁਪਾਲ, ਜਿਸ ਕੋ ਸੁਖਮਨੀ ਸਾਹਿਬ ਵਿੱਚ ਅਸੀਂ ਪੜ੍ਹਦੇ ਹਾਂ, ਟੂਟੀ ਗਾਢਨਹਾਰ ਗੋੁਪਾਲ। ਜਬ ਤੱਕ ਹਮਾਰੀ ਉਹ ਟੂਟੀ ਨਹੀਂ ਗੰਢੇਗੀ, ਤਦ ਤੱਕ ਅਸੀਂ ਉਸ ਮਾਲਕ ਨੂੰ ਮਿਲ ਨਹੀਂ ਸਕਦੇ। ਪੰਜ ਪਿਆਰੇ ਵੀ ਅੰਮ੍ਰਿਤ ਦੀ ਦਾਤ ਬਖਸ਼ਦੇ ਹਨ ਤੇ ਉਹ ਵੀ ਪਹਿਲੇ ਟੁੱਟੀ ਗੰਢਦੇ ਹਨ ਨਾਮ ਦੇ ਨਾਲ। ਟੁੱਟੀ ਕਿਹਦੇ ਨਾਲ ਗੰਢਦੇ ਨੇ? ਨਾਮ ਦੇ ਨਾਲ। ਫਿਰ ਨਾਮ ਦੇ ਨਾਲ ਗੰਢ ਕੇ ਫਿਰ ਇੱਕ ਵਾਰੀ ਉਹ ਨਾਮ ਨੂੰ ਸੁਣਾਉਂਦੇ ਹਨ, ਫਿਰ ਉਹਨਾਂ ਨੂੰ ਸੰਤਾਂ ਦੇ ਪਾਸ ਪੇਸ਼ ਕਰਦੇ ਹਨ ਤੇ ਸੰਤ ਕੀ ਕਰਦੇ ਹਨ? ਨਾਮ ਦ੍ਰਿੜ ਕਰਵਾਉਂਦੇ ਹਨ। ਗੁਰਮੰਤਰ, ਗੁਰਬਾਣੀ ਗੁਰੂ ਸਾਨੂੰ ਸਮਝਾ ਰਹੇ ਹਨ, ਗੁਰਮੰਤਰ ਦ੍ਰਿੜਾਇਆ ਪਰਮ ਪਦ ਪਾਇਆ। ਫਿਰ ਜਦੋਂ ਅਸੀਂ ਉਹ ਨਾਮ ਦ੍ਰਿੜ ਕਰਦੇ ਹਨ, ਜਿਹਨੂੰ ਗੁਰਬਾਣੀ ਵਿੱਚ ਕਿਹਾ ਹੈ, ਜੋ ਨਾਮ ਹੈ ਉਹ ਲਿਖਣ ਪੜ੍ਹਨ ਵਿੱਚ ਨਹੀਂ ਆਉਂਦਾ। ਗੁਰਮੁਖ ਪਿਆਰਿਓ, ਕਾਗਦ ਕਲਮ ਨ ਲਿਖਨਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਉਹ ਨਾਮ ਜੋ ਹੈ ਸੁਣ ਸਕਦੇ ਹਾਂ ਅਸੀਂ, ਤੇ ਉਸ ਨਾਮ ਨੂੰ ਹੀ ਜਹਾਜ਼ ਕਿਹਾ ਗਿਆ ਹੈ। ਜਿਸ ਤਰ੍ਹਾਂ ਅਸੀਂ ਅਰਦਾਸ ਵਿੱਚ ਪੜ੍ਹਦੇ ਹਾਂ ਨਾ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਹੁਣ ਇਸ ਸੂਖਮ ਜਹਾਜ਼ ਤੇ ਕਿਹਨੇ ਚੜ੍ਹਨਾ ਹੈ? ਮਨ ਨੇ। ਸੁਰਤੀ ਦੁਆਰਾ ਸਵਾਰ ਹੋਣਾ ਹੈ, ਸੁਰਤੀ ਨੇ ਸਵਾਰ ਹੋਣਾ ਹੈ। ਮਨ, ਸੁਰਤੀ, ਮਤ, ਬੁੱਧ, ਤੇ ਉਸ ਤੇ ਸਵਾਰ ਹੋ ਕੇ ਉਸ ਮਾਲਕ ਦੇ, ਆਪਣੇ ਮਾਲਕ ਪਿਤਾ ਆਪਣੇ ਘਰ ਜਾਣਾ। ਪਿਤਾ ਦਾ ਘਰ ਹੀ ਸਾਡਾ ਆਪਣਾ ਹੈ ਤੇ ਉੱਥੇ ਜਾਣਾ ਹੈ। ਜੇ ਅਸੀਂ ਨਹੀਂ ਗਏ ਰਹਿੰਦੇ ਸਵਾਸਾਂ ਤੱਕ, ਤੇ ਅਸੀਂ ਮਰ ਕੇ ਵੀ ਨਹੀਂ ਜਾ ਸਕਦੇ। ਇੱਕ ਵਿਚਾਰ ਅਸੀਂ ਹੋਰ ਕਰਦੇ ਹਾਂ, ਆਮ ਤੌਰ ਤੇ ਜਦੋਂ ਭੋਗ ਪੈਂਦੇ ਹਨ, ਕਿਸੇ ਦੇ ਮਰਗ ਤੇ ਭੋਗ ਪੈਂਦੇ ਹਨ ਨਾ, ਤੇ ਉਹ ਉੱਥੇ ਕਹਿੰਦੇ ਨੇ, ਅਰਦਾਸੀਆ ਪੜ੍ਹਦਾ ਹੈ, ਇਹਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ ਜਾਂ ਇਹਦੀ ਆਤਮਾ ਨੂੰ ਸ਼ਾਂਤੀ ਮਿਲੇ। ਗੁਰਮੁਖ ਪਿਆਰਿਓ, ਨੋਟ ਕਰ ਲਓ ਇੱਕ ਗੱਲ, ਆਤਮਾ ਕਦੀ ਵੀ ਅਸ਼ਾਂਤ ਨਹੀਂ ਹੁੰਦੀ। ਆਤਮਾ, ਪਰਮਾਤਮਾ ਤੇ ਮਨ, ਇਹ ਤਿੰਨੋਂ ਹੀ ਪ੍ਰਕਾਸ਼ ਰੂਪ ਹਨ। ਮਨ ਨੂੰ ਖਿਲਾੜੀ ਬਣਾਇਆ ਗਿਆ ਹੈ, ਮਨ ਨੂੰ ਖਿਲਾੜੀ ਬਣਾਇਆ ਗਿਆ ਹੈ ਤੇ ਆਤਮਾ ਸਾਡੇ ਸਰੀਰ ਵਿੱਚ ਉੱਪਰਲੇ ਸਿਰੇ ਤੋਂ ਲੈ ਕੇ ਨਾਭੀ ਤੱਕ ਇਹਦਾ ਚੱਕਰ ਚੱਲਦਾ ਰਹਿੰਦਾ ਹੈ, ਆਣਾ ਜਾਣਾ ਚੱਲਦਾ ਰਹਿੰਦਾ ਹੈ। ਜਦ ਤੱਕ ਸਾਡੇ ਸਵਾਸ ਰਹਿੰਦੇ ਹਨ, ਇਹ ਆਤਮਾ ਸਾਡੇ ਨਾਲ ਰਹਿੰਦੀ ਹੈ। ਜਦੋਂ ਸਾਡੇ ਸਵਾਸ ਜੋ ਮਾਲਕ ਨੇ ਸਾਨੂੰ ਗਿਣਤੀ ਦੇ ਦਿੱਤੇ ਹਨ, ਜਦੋਂ ਇਹ ਸਵਾਸ ਖਤਮ ਹੋ ਜਾਂਦੇ ਹਨ ਤੇ ਇਹ ਆਤਮਾ ਉਸ ਪਰਮਾਤਮਾ ਵਿੱਚ ਲੀਨ ਹੋ ਜਾਂਦੀ ਹੈ, ਪ੍ਰਕਾਸ਼ ਵਿੱਚ। ਤੇ ਮਨ ਜਿਹੜਾ ਹੈ, ਮਨ ਖਿਲਾੜੀ ਹੈ। ਹੁਣ ਉਹ ਜਿਹੜੀ ਆਤਮਾ ਨੂੰ ਜਿਹੜਾ ਟਾਈਮ ਮਿਲਿਆ ਹੈ ਨਾ, ਉਹ ਜਿਸ ਤਰ੍ਹਾਂ ਅਸੀਂ ਸੋ ਜਾਂਦੇ ਹਾਂ ਰਾਤੀ, ਸਾਡਾ ਮਨ ਇਸ ਸਰੀਰ ਨੂੰ ਛੱਡ ਦਿੰਦਾ ਹੈ, ਪਰ ਆਤਮਾ ਜਦ ਤੱਕ ਸਵਾਸ ਰਹਿੰਦੇ ਨੇ, ਇਹਨੂੰ ਨਹੀਂ ਛੱਡਦੀ। ਜਿਸ ਤਰ੍ਹਾਂ ਉਦਾਹਰਨ ਦੇ ਤੌਰ ਤੇ ਅਸੀਂ ਵਿਚਾਰ ਕਰੀਏ ਕਿ ਜਿਸ ਤਰ੍ਹਾਂ ਅਸੀਂ ਇੱਕ ਸਤੋਗੁਣੀ ਜੀਵ ਮੰਨ ਲਓ ਜਪਜੀ ਸਾਹਿਬ ਦਾ ਪਾਠ ਕਰ ਰਿਹਾ ਹੈ, ਪਾਠ ਚਾਲੂ ਕੀਤਾ ਉਹਨੇ, ਮਨ ਕਰਕੇ ਚਾਲੂ ਕੀਤਾ, ਮਤਲਬ ਜਿਹੜਾ ਉਹਦਾ ਵਿਵਹਾਰ ਹੈ, ਨਿਤਨੇਮੀ ਹੈ, ਉਹਨੇ ਪਾਠ ਚਾਲੂ ਕੀਤਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਹੁਣ ਮਨ ਨਿਕਲ ਗਿਆ, ਵਿਚਾਰਾਂ ਵਿੱਚ ਚਲਾ ਗਿਆ। ਹੁਣ ਉਹ ਪਾਠ ਕਰਨ ਲੱਗ ਪਈ ਆਤਮਾ। ਉਹ ਪਾਠ ਕੌਣ ਕਰਨ ਲੱਗ ਪਿਆ? ਆਤਮਾ। ਮਨ ਤੇ ਨਿਕਲ ਗਿਆ ਕਿੱਥੇ? ਜਿਹਨੂੰ ਅਸੀਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਭਰਮੇ ਭੂਲਾ ਦਹਿ ਦਿਸ ਧਾਵੇ, ਵਿਚਾਰਾਂ ਵਿੱਚ ਕਿੱਥੇ ਕਿੱਥੇ ਚਾਰ ਕੁੰਟ ਇੱਧਰ ਉਧਰ, ਕਦੀ ਵਿਚਾਰਾਂ ਵਿੱਚ ਸਰੀਰ ਛੱਡ ਦਿੱਤਾ ਉਹਨੇ। ਫਿਰ ਜਦੋਂ ਮਨ ਇਤਨਾ ਚਤੁਰ ਹੈ, ਪੰਜ ਇਹਨੂੰ ਇਸ ਤਰ੍ਹਾਂ ਖਿਲਾਉਂਦੇ ਹਨ, ਖਿਲਾਉਂਦੇ ਹਨ, ਭਟਕਾਉਂਦੇ ਹਨ। ਇਹ ਜਦੋਂ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਫਿਰ ਇਹ ਵਾਪਸ ਆ ਜਾਂਦਾ ਹੈ ਤੇ ਆ ਕੇ ਕਹਿੰਦਾ ਹੈ, ਪਾਠ ਐਨੀ ਜਲਦੀ ਖਤਮ ਹੋ ਗਿਆ, ਪਤਾ ਹੀ ਨਹੀਂ ਲੱਗਾ, ਲੱਗਦਾ ਅੱਜ ਮਨ ਕਰਕੇ ਪਾਠ ਕੀਤਾ ਹੈ। ਗੁਰਮੁਖ ਪਿਆਰਿਓ, ਉਹ ਪਾਠ ਮਨ ਨਹੀਂ ਕਰ ਰਿਹਾ ਸੀਗਾ, ਉਹ ਪਾਠ ਕਰ ਰਹੀ ਸੀ ਆਤਮਾ, ਕਿਉਂਕਿ ਆਤਮਾ ਜਿਹੜੀ ਹੈ ਉਹ ਪਰਮਾਤਮਾ ਦਾ ਅੰਸ਼ ਹੈ ਤੇ ਆਤਮਾ ਨੂੰ ਵੀ ਪਰਮਾਤਮਾ ਨੇ ਆਪਣੇ ਚੋਂ ਪੈਦਾ ਕਰਕੇ ਉਹਦੇ ਡਿਊਟੀ ਲਗਾਈ ਸੀ ਕਿ ਇਹ ਧਿਆਨ ਰੱਖਣਾ ਹੈ ਕਿ ਮਨ ਕਿੱਥੇ ਕਿੱਥੇ ਵਿਚਰਦਾ ਹੈ। ਤੇ ਅਸੀਂ ਇਹ ਧਿਆਨ ਰੱਖਣਾ ਹੈ ਜੋ ਪਾਠ ਕਰਨਾ ਹੈ। ਹੁਣ ਮਨ ਜਿਹੜਾ ਹੈ ਕਿ ਅਸੀਂ ਪਾਠ ਮਨ ਕਰਕੇ ਕੀਤਾ ਹੈ, ਮਨ ਨੇ ਨਹੀਂ ਕੀਤਾ। ਤੇ ਅਸੀਂ ਜਿਸ ਕੰਮ ਲਈ ਆਏ ਸੀ ਉਹਨੂੰ ਖੋਜ ਕਰਨੀ ਸੀ। ਜਿਸ ਤਰ੍ਹਾਂ ਅਸੀਂ ਉਹਨੇ ਵਿਚਾਰ ਕੀਤੀ ਸੀ, ਕਾਗਦ ਕਲਮ ਨ ਲਿਖਨਹਾਰ ਮੰਨੇ ਕਾ ਬਹਿ ਕਰਨ ਵਿਚਾਰ।
ਉਹ ਨਾਮ ਜੋ ਹੈ, ਉਹ ਲਿਖਣ ਪੜ੍ਹਨ ਵਿੱਚ ਨਹੀਂ ਆਂਦਾ। ਨਾਮ ਨੂੰ ਸੁਣਿਆ ਜਾ ਸਕਦਾ ਹੈ। ਸੁਣਿਆ ਤਾਂ ਹੀ ਜਾਏਗਾ ਜੇ ਅਸੀਂ ਗੁਰਮੰਤਰ ਨੂੰ ਦ੍ਰਿੜ ਕਰਾਂਗੇ। ਤੇ ਜੁਗਤੀ ਦੱਸੀ ਹੈ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਅਕਥ ਕੀ ਹੈ? ਅਕਥ ਦੀ ਕਹਾਣੀ ਕੀ ਹੈ? ਜਿਹਨੂੰ ਅਸੀਂ ਸੁਖਮਨੀ ਸਾਹਿਬ ਪੜ੍ਹਦੇ ਹਾਂ, ਸ਼ਬਦ ਸਤ ਸਤ ਪ੍ਰਭ ਬਕਤਾ, ਸੁਰਤ ਸਤ ਸਤ ਜਸ ਸੁਨਤਾ। ਉਹ ਮਾਲਕ ਦੀ ਆਵਾਜ਼ ਹੈ, ਉਹਨੂੰ ਨਾਮ ਕਿਹਾ ਹੈ, ਉਹਨੂੰ ਅਕਥ ਕਹਾਣੀ ਕਿਹਾ ਹੈ। ਹੁਣ ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਜਦੋਂ ਉਹਨਾਂ ਨੂੰ ਪਰਮਾਤਮਾ ਨੇ ਸੰਦੇਸ਼ ਦੇਣਾ ਹੁੰਦਾ ਸੀ, ਤੇ ਉਹ ਸ਼ਬਦਾਂ ਵਿੱਚ ਨਹੀਂ ਹੁੰਦਾ ਸੀਗਾ। ਉਹ ਮਾਲਕ ਨੂੰ ਜੋ ਸੰਦੇਸ਼ ਦਿੰਦੇ ਸੀ, ਮਰਦਾਨਿਆ ਰਬਾਬ ਛੇੜ ਬਾਣੀ ਆਈ ਹੈ। ਬਾਣੀ। ਹੁਣ ਇੱਕ ਭੁਲੇਖਾ ਹੈ, ਅਸੀਂ ਉਹਦੀ 2 ਕੁ ਮਿੰਟ ਵਿਚਾਰ ਕਰਕੇ ਫਿਰ ਸਮਾਪਤੀ ਕਰਾਂਗੇ। ਗੁਰਬਾਣੀ 'ਚ ਅਸੀਂ ਪੜ੍ਹਦੇ ਹਾਂ, ਜ਼ਿਆਦਾਤਰ ਅਸੀਂ ਇਹ ਮੰਗਲਾਚਰਨ 'ਚ ਪੜ੍ਹਦੇ ਹਾਂ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ। ਗੁਰਬਾਣੀ 1430 ਅੰਗ, ਜੋ ਦਸਾਂ ਗੁਰੂਆਂ ਦਾ ਮਿਲਾਪ ਦਾ ਰਸਤਾ ਹੈ, ਭਗਤਾਂ ਦਾ ਜੋ ਮਿਲਾਪ ਦਾ ਰਸਤਾ ਹੈ, ਉਹ 1430 ਅੰਗ ਵਿੱਚ ਦਰਜ ਕਰ ਦਿੱਤਾ। ਉਹਨੂੰ ਕਹਿੰਦੇ ਗੁਰਬਾਣੀ। ਬਾਣੀ ਗੁਰੂ, ਬਾਣੀ ਇਹ ਕਹਿੰਦੇ ਨਾਮ ਨੂੰ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ। ਤੇ ਹੁਣ ਗੁਰਬਾਣੀ 'ਚ ਸਾਨੂੰ ਦੱਸਿਆ ਕਿ ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ, ਅਵਰ ਨਿਰਾਫਲ ਕਾਮਾ। ਤੇ ਅਸੀਂ ਗੁਰਮੁਖ ਪਿਆਰਿਓ, ਇਹ ਸਵਾਸ ਸਾਨੂੰ ਮਿਲੇ ਨੇ ਗਿਣਤੀ ਦੇ, ਗਿਣ ਘਾਲੇ ਸਭ ਦਿਵਸ ਸਾਸ, ਨਾ ਬੜ੍ਹਨ ਘਟਨ ਤਿਲ ਸਾਰ। ਤੇ ਇਹ ਮਨੁੱਖਾ ਜਨਮ ਅਸੀਂ ਸਫਲ ਕਰਨਾ ਹੈ ਵਾਹਿਗੁਰੂ ਜੀ। ਤੇ ਬੇਨਤੀ ਹੈ ਕਿ ਆਪ ਜੀ ਇਸ ਕੀਮਤੀ ਜਾਮੇ ਦਾ ਲਾਹਾ ਲਓ, ਉਸ ਨਾਮ ਤੱਕ, ਰਹਿੰਦੇ ਸਵਾਸਾਂ ਤੱਕ ਪਹੁੰਚੋ। ਤੁਹਾਡੇ ਸਵਾਸ ਜੋ ਹੈ ਘਟ ਰਹੇ ਹਨ, ਮਨ ਜਿਹੜਾ ਹੈ, ਮਨ ਉਸ ਅਕਾਲ ਪੁਰਖ ਵੱਲ ਨਹੀਂ ਜਾ ਰਿਹਾ, ਪਰ ਇਹ ਤਨ ਜੋ ਹੈ ਨਾ, ਦਿਨ ਪ੍ਰਤੀ ਦਿਨ ਸ਼ਮਸ਼ਾਨ ਵੱਲ ਜਾ ਰਿਹਾ ਹੈ। ਤੇ ਤੁਸੀਂ ਉਸ ਦਾ ਲਾਹਾ ਖੱਟੋ, ਕਿਤੇ ਵਿਅਰਥ ਨਾ ਅਸੀਂ ਇਹ ਆਪਣੇ ਸਵਾਸਾਂ ਦੀ ਪੂੰਜੀ ਖਰਾਬ ਕਰ ਦਈਏ, ਵਿਅਰਥ ਕਰ ਦਈਏ। ਅੱਗੇ ਕਈ ਯੁੱਗ ਹੋ ਗਏ ਨਾ ਸਾਨੂੰ ਘਰੋਂ ਦੀ ਚੱਲੇ ਨੂੰ। ਪਿਛਲੇ ਜਨਮਾਂ 'ਚ ਉਮਰ ਬਹੁਤ ਬਹੁਤ ਹੁੰਦੀ ਸੀਗੀ, ਹਜ਼ਾਰੋਂ ਹਜ਼ਾਰੋਂ ਸਾਲ ਹੁੰਦੀ ਸੀਗੀ। ਉਹ ਘਟਦੇ ਘਟਦੇ ਹੁਣ ਰਹਿ ਗਈ 60-65 ਸਾਲ।
ਆਉਣ ਵਾਲੇ ਸਮੇਂ ਤੇ ਗੁਰਬਾਣੀ ਦੱਸਦੀ ਹੈ ਹੋਰ ਵੀ, ਕਹਿੰਦੇ 12 ਸਾਲ ਦੀ ਕਹਿੰਦੇ ਦਾਦੀ ਅਖਵਾਏਗੀ। ਤੇ ਆਪ ਜੀ ਨੂੰ ਸਮਾਂ ਮਿਲਿਆ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਡਾ ਮਾਰਗਦਰਸ਼ਨ ਕਰ ਰਹੀ ਹੈ। ਤੇ ਆਪ ਜੀ ਸਿਮਰਨ ਦ੍ਰਿੜ ਕਰੋ ਤੇ ਧਿਆਨ ਰੱਖੋ ਧੁਨ ਵਿੱਚ, ਆਪਣੀ ਆਵਾਜ਼ ਵਿੱਚ ਧੁਨ, ਆਵਾਜ਼। ਗੁਣ ਗੋਬਿੰਦ ਨਾਮ ਧੁਨ ਬਾਣੀ, ਸਿਮਰਤ ਸ਼ਾਸਤਰ ਵੇਦ ਬਖਾਣੀ। ਸੋ ਗੁਰਮੁਖ ਪਿਆਰਿਓ, ਇਤਨੇ ਹੀ ਵਿਚਾਰ ਕਰਦਿਆਂ ਬੇਅੰਤ ਹੀ ਭੁੱਲਾਂ ਹੋਈਆਂ ਨੇ। ਸੰਗਤ ਅਤੇ ਗੁਰੂ ਬਖਸ਼ਣ ਯੋਗ ਹੈ ਜੀ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।